ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਜਿਸ ਲੋਕ ਕਾਵਿ ਦੀ ਗੱਲ ਕਰਨ ਜਾ ਰਹੇ ਹਾਂ, ਉਸ ਦਾ ਨਾਮ ਹੈ ਅਲਾਹੁਣੀ। ਹੁਣ ਦੇ ਬੱਚਿਆਂ ਨੇ ਤਾਂ ਇਹ ਨਾਮ ਸੁਣਿਆ ਵੀ ਨਹੀਂ ਹੋਵੇਗਾ। ਅਲਾਹੁਣੀ ਪੰਜਾਬ ਦਾ ਇੱਕ ਪੁਰਾਤਨ ਲੋਕ ਕਾਵਿ ਦਾ ਰੂਪ ਹੈ। ਇਸ ਨੂੰ ਸੋਗਮਈ ਜਾਂ ਮਾਤਮੀ ਲੋਕ ਕਾਵਿ ਦੇ ਰੂਪ ਵਿੱਚ ਵੀ ਜਾਣਿਆ ਜਾਂਦਾ ਹੈ। ਮਾਤਮੀ ਮੀਨਸ ਪੰਜਾਬ ਵਿੱਚ ਜਦੋਂ ਕਿਸੇ ਵਿਅਕਤੀ ਦੀ ਜਾਂ ਕਿਸੇ ਘਰ ਪਰਿਵਾਰ ਦੇ ਵਿੱਚ ਕਿਸੇ ਦੀ ਵੀ ਮੌਤ ਹੋ ਜਾਂਦੀ ਸੀ, ਤਾਂ ਪਿੰਡ ਦੀ ਨੈਣ ਜਾਂ ਮਰਾਸਣ ਆ ਕੇ ਮੌਤ ਵਾਲੇ ਘਰ ਆ ਕੇ ਵੈਣ ਪਾਉਂਦੀਆਂ ਸਨ। ਪਰਿਵਾਰ ਦੀਆਂ ਤੇ ਰਿਸ਼ਤੇਦਾਰਾਂ ਦੀਆਂ ਔਰਤਾਂ ਉਸ ਦੇ ਨਾਲ ਤਾਲ ਮਿਲਾ ਕੇ ਪਿੱਟ ਸਿਆਪਾ ਕਰਦੀਆਂ ਸਨ, ਭਾਵ ਆਪਣਾ ਜਿਹੜਾ ਭਾਵ ਭਾਵਨਾਵਾਂ ਨੇ, ਆਪਣਾ ਜਿਹੜਾ ਸੋਗ ਆ ਉਹਨੂੰ ਬਿਆਨ ਕਰਦੀਆਂ ਸਨ। ਨੈਣ ਵਿਚਾਲੇ ਖੜ੍ਹ ਜਾਂਦੀ ਸੀ ਅਤੇ ਮਰਨ ਵਾਲੇ ਵਿਅਕਤੀ ਦਾ ਨਾਮ ਲੈ ਕੇ ਜਾਂ ਬਾਕੀ ਦੀਆਂ ਔਰਤਾਂ ਉਸ ਦੇ ਨਾਲ ਜੋ ਰਿਸ਼ਤਾ ਹੁੰਦਾ ਸੀ ਉਹਦਾ ਨਾਮ ਲੈ ਕੇ ਵੈਣ ਪਾਉਂਦੀਆਂ ਸਨ। ਉਮਰ ਦੇ ਹਿਸਾਬ ਨਾਲ ਅਲਾਹੁਣੀਆਂ ਤਿੰਨ ਕਿਸਮਾਂ ਦੀਆਂ ਹੁੰਦੀਆਂ ਸਨ। ਜੇਕਰ ਕਿਸੇ ਜਵਾਨ ਵਿਅਕਤੀ ਦੀ ਮੌਤ ਹੋ ਜਾਵੇ ਤਾਂ ਉਸ ਦੇ ਮੌਤ ਸਮੇਂ ਪਾਈ ਜਾਣ ਵਾਲੀਆਂ ਅਲਾਹੁਣੀਆਂ ਬਹੁਤ ਹੀ ਹਿਰਦੇ ਵੇਦਕ ਹੁੰਦੀਆਂ ਸਨ, ਭਾਵਨਾਵਾਂ ਉਸ ਤਰ੍ਹਾਂ ਦੀਆਂ ਹੁੰਦੀਆਂ ਸਨ। ਜੇਕਰ ਕਿਸੇ ਬੱਚੇ ਦੀ ਮੌਤ ਹੋ ਜਾਵੇ ਤਾਂ ਉਸ ਦੀ ਮੌਤ ਤੇ ਪਾਈ ਜਾਣ ਵਾਲੀਆਂ ਅਲਾਹੁਣੀਆਂ ਦੇ ਵਿੱਚ ਮਮਤਾ ਦੇ ਭਾਵ ਨੇ ਜਿਹੜੇ ਉਹ ਪ੍ਰਗਟ ਹੁੰਦੇ ਸਨ। ਤੇ ਤੀਸਰੀ ਕਿਸਮ ਦੀਆਂ ਅਲਾਹੁਣੀਆਂ ਉਹ ਅਲਾਹੁਣੀਆਂ ਸਨ ਜੋ ਜੇਕਰ ਕੋਈ ਵਿਅਕਤੀ ਜ਼ਿਆਦਾ ਉਮਰ ਦਾ, ਵਡੇਰੀ ਉਮਰ ਦਾ, ਬਿਰਧ ਹੋ ਕੇ ਮਰੇ ਤਾਂ ਉਸ ਦੀ ਮੌਤ ਤੇ ਪਾਈਆਂ ਜਾਣ ਵਾਲੀਆਂ ਅਲਾਹੁਣੀਆਂ ਕਰੁਣਾਮਈ ਹੁੰਦੀਆਂ ਸਨ। ਕਈਆਂ ਦੇ ਵਿੱਚ ਫੱਫੇਬਾਜ਼ੀ ਵੀ ਆ ਜਾਂਦੀ ਸੀ। ਮਰਦਾਂ ਅਤੇ ਔਰਤਾਂ ਦੀ ਮੌਤ ਦੇ ਸਮੇਂ ਪਾਈਆਂ ਜਾਣ ਵਾਲੀਆਂ ਅਲਾਹੁਣੀਆਂ ਦੇ ਵਿੱਚ ਵੀ ਅੰਤਰ ਆ ਜਿਹੜਾ ਉਹ ਪਾਇਆ ਜਾਂਦਾ ਸੀ। ਗੁਰੂ ਮਹਾਰਾਜ ਜੀ ਨੇ ਵੀ ਅਲਾਹੁਣੀ ਕਾਵਿ ਰੂਪ ਦੀ ਵਰਤੋਂ ਕਰਕੇ ਗੁਰਬਾਣੀ ਦੀ ਰਚਨਾ ਕੀਤੀ ਹੈ। ਆਧੁਨਿਕ ਸਮੇਂ ਵਿੱਚ ਔਰਤਾਂ ਪੜ੍ਹੀਆਂ ਲਿਖੀਆਂ ਹੋਣ ਕਰਕੇ, ਤਕਨੀਕੀ ਯੁੱਗ ਹੋਣ ਕਰਕੇ ਅਲਾਹੁਣੀਆਂ ਪਾਉਣ ਦਾ ਰਿਵਾਜ ਬਹੁਤ ਜ਼ਿਆਦਾ ਘੱਟ ਗਿਆ ਹੈ। ਉਮੀਦ ਕਰਦੀ ਹਾਂ ਅੱਜ ਦੀ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਧੰਨਵਾਦ।